ਰੱਬਾ, ਤੂੰ ਹੀ ਆ ਹੁਣ, ਤੇਰੇ ਆਸਰੇ ਦੇ ਉੱਤੇ ਹੀ ਆ ਹੁਣ। ਚੱਲ ਇਹਨੂੰ ਠੀਕ ਠਾਕ ਕਰ ਦੇ, ਚੱਲ ਮੈਨੂੰ ਮੇਰਾ ਵੀ ਆਸਰਾ ਬਣਿਆ ਰਹੂਗਾ ਨਾਲ। ਇਹਦੇ ਆਸਰੇ ਦੇ ਨਾਲ ਤੇ ਮੈਂ ਤੁਰੀ ਫਿਰਦੀ ਹਾਂ।
ਉਹ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਓ ਵੀ ਕਿੱਥੇ ਜਾਣਾ ਕਿੱਥੇ ਨਹੀਂ। ਤੇ ਬਾਜੀ- ਬਾਕੀ ਕੋਈ ਨਹੀਂ, ਮੈਂ ਭਾਜੀ ਕੋ ਦੋਵਾਂ ਕੁ ਦਿਨਾਂ ਦਾ ਤੁਹਾਨੂੰ ਟਾਈਮ ਲਿਆ ਦਾਂਗਾ। ਬਾਕੀ ਘਰ ਲੱਭ ਲਓ ਆਪਣਾ ਤੁਸੀਂ।
ਚੱਲ ਕੋਈ ਨਹੀਂ, ਵੇਖ ਲੈਂਦੇ।
ਹਾਂਜੀ।
ਚੱਲ ਮੈਂ ਪਹਿਲਾਂ ਫੋਨ ਕਰਦੀ ਹਾਂ। ਹੈਲੋ, ਹਾਂਜੀ ਭਾਜੀ, ਤੁਸੀਂ ਨਾ ਇਦਾਂ ਕਰੋ ਵੀ ਤੁਸੀਂ ਮੈਨੂੰ ਸਕੈਨਰ ਭੇਜ ਦਿਓ ਹਾਂ ਤੇ ਮੈਂ ਤੁਹਾਨੂੰ ਪੈਸੇ ਸੈਂਡ ਕਰ ਦਿੰਨੀ ਹਾਂ। ਠੀਕ ਆ। O T P ਕੋਈ ਗੱਲ ਨਹੀਂ, ਦੱਸ ਦਾਂਗੀ ਮੈਂ। ਚਲੋ ਠੀਕ, ਕੋਈ ਨਹੀਂ, ਭੇਜ ਦਿਓ ਤੁਸੀਂ। ਠੀਕ ਆ। ਚੱਲ ਆ ਵੀ ਵਧੀਆ ਹੋ ਗਈ, ਹੁਣ ਮੈਂ ਉਹਨਾਂ ਨੂੰ ਪੈਸੇ ਭੇਜ ਦਿੰਨੀ ਆ। ਚੱਲ ਹੁਣ ਜਦੋਂ O T P ਆਊਗਾ ਨਾ, ਉਦੋਂ ਉਹਨਾਂ ਨੂੰ ਦੱਸ ਦੂੰਗੀ। ਆ ਤੇ ਵਧੀਆ ਹੋ ਜਾਊਗਾ। ਅੱਗੇ ਦੇ ਲਿਆਂਦੇ ਆ ਨਾ ਸੂਟ ਤਿੰਨ ਤਿੰਨ ਹਜ਼ਾਰ, ਚਾਰ ਚਾਰ ਵਾਲੇ, ਹੁਣ ਕਿਤੇ ਪੈਸੇ ਆ ਲੈਂਦੇ, ਹੁਣ ਤੇ ਦਸ ਦਸ ਹਜ਼ਾਰ ਵਾਲੇ ਪਾਇਆ ਕਰਨੇ ਆ। ਮੈਸੇਜ ਆਉਣ ਡਏ ਆ, ਲੱਗਦਾ ਪੈਸੇ ਆ ਗਏ ਆ। ਹੈਂ, ਹਾਂ ਕੀ ਹੋ ਗਿਆ?
ਹਾਏ, ਆਵਾਜ਼ਾਂ ਕਾਹਦੀਆਂ ਆਉਣ ਡਈਆਂ ਨੇ ਬਾਹਰੋਂ? ਹਾਏ, ਕੀ ਹੋਇਆ ਬਾਹਰ? ਇਹ ਦਲਜਿੰਦਰ, ਦਲਜਿੰਦਰ, ਕੀ ਹੋਇਆ ਤੈਨੂੰ? ਨੀ ਦਲਜਿੰਦਰ, ਹਾਏ ਨੀ ਪਾਣੀ ਲਿਆਵਾਂ ਘੁੱਟ। ਹਾਏ, ਪਾਣੀ ਦਵਾਂ ਘੁੱਟ ਇਹਨੂੰ, ਕੀ ਹੋ ਗਿਆ ਇਹਨੂੰ? ਇਹ ਕੁੜੀਏ ਦਲਜਿੰਦਰ, ਨੀ ਉੱਠ ਤਾਂ, ਪਾਣੀ ਪੀ ਉੱਠ, ਕੀ ਹੋਇਆ ਵਾ? ਉਹ ਤਾਂ ਉੱਠ, ਕੀ ਹੋ ਗਿਆ? ਆ ਫੜ ਪਾਣੀ ਪੀ ਘੁੱਟ, ਕੀ ਗੱਲ ਹੋਈ ਆ? ਚੱਲ ਤਾਂ ਉੱਠ, ਉੱਠ ਤਾਂ, ਕੀ ਹੋਇਆ ਵਾ? ਆਹ ਚੰਗੀ ਭਲੀ ਹੋਣੀ ਅਜੇ ਤੂੰ।
ਇਹ ਦਲਜਿੰਦਰ, ਹੋਇਆ ਕੀ ਹੈ ਤੈਨੂੰ? ਹੈਂ? ਆਹੇ ਬੋਲ ਤੇ ਸਹੀ ਕੋ ਕਿ ਮੈਨੂੰ ਵੀ ਸੁੱਟਣਾ ਮੰਜੀ ਦੇ ਨਾਲ ਤੂੰ।
ਮੰਮੀ, ਹੋਣਾ ਕੀ ਆ, ਅਸੀਂ ਲੁੱਟੇ ਗਏ ਈ ਓ, ਸਾਡੇ ਕੋਲ ਹੈ ਨਹੀਂ ਉਹ ਕੱਖ ਵੀ ਹੁਣ।
ਹਾਂ। ਹਾਂ। ਕੀ ਹੋ ਗਿਆ ਹੁਣ?
ਸਾਡੇ ਸਾਰੇ ਪੈਸੇ ਮਾਰੇ ਗਏ ਈ ਓ।
ਦਲਜਿੰਦਰ, ਨੀ ਹੋਸ਼ ਕਰ। ਹਾਂ, ਐਵੇਂ ਪੈਸੇ ਪੈਸੇ ਕਰੀ ਜਾਨੀ ਆ ਤੂੰ।
ਮੰਮੀ, ਮੈਂ ਹੋਸ਼ 'ਚ ਹੀ ਆ।
ਹਾਂ।
ਉਹ ਜਿਹੜੀ ਲਾਟਰੀ ਵਾਲੀ ਨਹੀਂ ਸੀ, ਉਹ ਤੇ ਸਾਰੇ ਪੈਸੇ ਅਕਾਊਂਟ 'ਚੋਂ ਨਿਕਲ ਗਏ ਆ।
ਆਹੋ,
ਹੁਣ ਸਾਡੇ ਕੋਲ ਕੱਖ ਨਹੀਂ ਹੋਏਗਾ ਮੰਮੀ।
ਆਹੇ ਅਕਾਊਂਟ ਚੋਂ ਨਿਕਲ ਗਏ? ਉਹ ਕਿਸ ਤਰ੍ਹਾਂ ਨਿਕਲ ਗਏ ਸਾਰੇ?
ਮੰਮੀ, ਮੈਨੂੰ ਨਹੀਂ ਪਤਾ ਕਿੱਦਾਂ ਨਿਕਲ ਗਏ।
ਨਹੀਂ, ਤੂੰ ਤਾਂ ਬੜੀ ਖੁਸ਼ ਸੀ ਵੀ ਮੇਰੇ ਅਕਾਊਂਟ 'ਚ ਪੈਸੇ ਆਉਣੇ ਆ, ਤੈਨੂੰ ਹੁਣ ਉਹ ਸਾਰੇ ਕੱਟੇ ਗਏ ਆ ਹੁਣ।
ਹਾਏ ਮੰਮੀ, ਮੈਨੂੰ ਨਹੀਂ ਪਤਾ ਲੱਗਾ ਕੀ ਹੋਇਆ ਵਾ। ਮੈਂ ਤੇ ਹੁਣ ਮੈਸੇਜ ਵੇਖੇ ਆ ਤੇ ਅਕਾਊਂਟ 'ਚ ਪੈਸਾ ਹੀ ਨਹੀਂ ਕੋਈ ਵੀ, ਉਹ 'ਚ ਤੇ ਜ਼ੀਰੋ ਬੈਲੈਂਸ ਹੋ ਗਿਆ ਵਾ।
ਚੱਲ ਵਧੀਆ ਹੋ ਗਿਆ। ਦਲਜਿੰਦਰ, ਜੇ ਕਿਸੇ ਸਿਆਣੇ ਦੀ ਸਲਾਹ ਲੈ ਲੈਂਦੀ ਪਹਿਲਾਂ ਤੇ ਆਹ ਕੰਮ ਤੇ ਨਾ ਹੁੰਦਾ ਸਾਡੇ ਨਾਲ।
ਮੰਮੀ, ਮੈਨੂੰ ਕੀ ਪਤਾ ਸੀ, ਮੈਂ ਤੇ ਆਖਿਆ ਸੀ ਚੱਲ ਪੈਸੇ ਹੋਰ ਆ ਜਾਣਗੇ। ਮੈਨੂੰ ਕੀ ਪਤਾ ਸੀਗਾ ਵੀ ਇਹ ਫਰੋਡ ਨਿਕਲਣਾ ਵਾ ਕੋਈ। ਮੇਰੀ ਵੀ ਮੱਤ ਤੇ ਪੜਦਾ ਪੈ ਗਿਆ,
ਤੇ ਪਤਾ ਤੇ ਹੈਗਾ ਦੁਨੀਆ ਨੇ ਹੇਰਾ ਫੇਰੀ ਬਥੇਰੀਆਂ ਚੱਲੀਆਂ ਨੇ।
ਮੇਰੀ ਵੀ ਪਤਾ ਨਹੀਂ ਕੀ ਮੱਤ ਤੇ ਪੜਦਾ ਪੈ ਗਿਆ।
ਹਾਏ, ਮੈਂ ਵੀ ਤੇਰੇ ਮਗਰ ਲਾ ਕੇ ਤੈਨੂੰ ਕਹਿ ਤਾ, ਮੈਂ ਤੇ- ਤੈਨੂੰ ਨਾ ਕਰ ਦਿੰਦੀ ਤੈਨੂੰ ਮੈਂ।
ਚੱਲ ਮੰਮੀ, ਏਦਾਂ ਨਾ ਕਰੀ ਜਾ, ਹੁਣ ਜੋ ਹੋ ਗਿਆ ਉਹ ਤੇ ਹੋ ਗਿਆ ਵਾ।
ਹੂੰ।
ਹੁਣ ਅਸੀਂ ਇੱਕ ਦੂਜੇ ਦਾ ਸਾਥ ਦੇਣਾ ਵਾ। ਹੁਣ ਜੇ ਤੂੰ ਵੀ ਮੈਨੂੰ ਏਦਾਂ ਕਰੀ ਜਾਏਂਗੀ ਤੇ ਫਿਰ ਮੈਂ ਕੀ ਕਰੂੰਗੀ?
ਕਾਹਦੇ ਸਾਥ ਹੁਣ ਰਹਿ ਗਏ ਨੇ ਸਾਡੇ, ਕਿੱਧਰ ਨੂੰ ਜਾਣਾ ਹੁਣ?
ਜਾਣਾ ਕਿੱਧਰ ਨੂੰ ਆ, ਸੋਚਦੇ ਆ ਹੁਣ ਕੁਛ ਕੀ ਕਰਨਾ ਵਾ।
ਹੂੰ।
ਜਿੱਥੇ ਰੱਬ ਲੈ ਜਾਊਗਾ ਹੁਣ ਉੱਥੇ ਹੀ ਜਾਣਾ ਪੈਣਾ, ਹੋਰ ਕਿੱਥੇ ਜਾਣਾ ਵਾ।
ਦਲਜਿੰਦਰ, ਜਿਹੜੇ ਕੋਲ ਸੀ ਉਹ ਸਾਰੇ ਗਵਾ ਬੈਠੀ ਆ ਹੁਣ ਤੂੰ। ਹੁਣ ਸਾਨੂੰ ਰੋਟੀ ਵੀ ਤਾਂ ਸਾਧਨ ਵੀ ਨੀ ਲੱਭਣਾ ਸਾਨੂੰ ਵੀ ਰੋਟੀ ਕਿੱਥੋਂ ਖਾਣੀ ਆ ਅਸੀਂ।
ਮੰਮੀ, ਮੇਰਾ ਅਜੇ ਦਿਮਾਗ ਨਹੀਂ ਕੰਮ ਕਰਨ ਦਿਆ, ਮੈਨੂੰ ਨਾ ਏਦਾਂ ਕਰੀ ਜਾ। ਕੋਈ ਨਹੀਂ, ਮੈਂ ਸੋਚਦੀ ਆ ਕੁਛ ਨਾ ਕੁਛ
ਸੋਚਣਾ ਕੀ ਸੋਚਿਆ ਗਿਆ ਵਾ?
ਕਰਦੀ ਆ ਮੈਂ ਗੱਲ, ਨਹੀਂ ਤੇ ਜੋਤੀ ਨਾਲ ਕਰਦੀ ਆ। ਕੋਈ ਨਾ ਕੋਈ ਹੀਲਾ ਵਸੀਲਾ ਤੇ ਕਰਨਾ ਹੀ ਪੈਣਾ ਵਾ ਹੁਣ।
ਜੋਤੀ ਵਿਚਾਰੀ ਨੇ ਕੀ ਕਰਨਾ ਵਾ ਇੱਥੇ? ਅਜੇ ਕਿਰਾਇਆ ਦੇਣ ਵਾਲਾ, ਕਿਰਾਇਆ ਵਾ ਵੀ ਸਿਰ ਤੇ ਚੜਿਆ ਵਾ।
ਮੰਮੀ, ਮੈਨੂੰ ਕਿਹੜਾ ਫਿਕਰ ਨਹੀਂ ਆ ਕਿਰਾਏ ਦਾ, ਮੈਨੂੰ ਵੀ ਫਿਕਰ ਵਾ। ਚੱਲ ਕੋਈ ਨਹੀਂ, ਮੈਂ ਕਰਕੇ ਵੇਖਦੀ ਆ ਉਹਨਾਂ ਗੱਲ।
ਆਹ ਹੁਣ ਦਿਲਬਾਗ ਵਾ ਤੇ ਉਹ ਵੀ ਆਂਦਾ ਮੈਂ ਘਰ ਨੂੰ ਆ ਚੱਲਿਆ ਵਾ, ਉਹ ਵੀ ਨੀ ਪੈਸਾ ਕੋਈ ਪਾਉਣੇ ਤੇ ਹੁਣ ਅਸੀਂ ਕਿੱਧਰ ਨੂੰ ਮਰਨਾ ਜਾਣਾ ਹੁਣ?
ਮੰਮੀ, ਤੂੰ ਏਦਾਂ ਨਾ ਕਰੀ ਜਾ, ਮੈਨੂੰ ਥੋੜਾ ਕੁ ਟਾਈਮ ਦੇ, ਮੈਂ ਸਭ ਕੁਝ ਠੀਕ ਕਰ ਲੂੰਗੀ।
ਹੋ ਗਿਆ ਠੀਕ ਜੋ ਹੋਣਾ ਵਾ ਤੇਰਾ, ਮੈਂ ਕਰ ਲਿਆ ਤੂੰ। ਜੋ ਕਿਸੇ ਦੀ ਸਲਾਹ ਲੈ ਲੈਂਦੀ ਤੇ ਆਹ ਕੰਮ ਹੁੰਦਾ ਤੇ ਨਾ।
ਮੰਮੀ, ਮੈਂ ਤੈਨੂੰ ਦੱਸ ਕੇ ਹੀ ਕੀਤਾ ਸੀਗਾ, ਮੈਂ ਕਿਹੜਾ ਉੱਦਾਂ।
ਮੰਮੀ ਨੂੰ ਸਵਾਹ ਦਾ ਪਤਾ ਹੋਵੇ ਇਹਨਾਂ ਗੱਲਾਂ ਦਾ।
ਮੈਨੂੰ ਹੁਣ ਥੋੜਾ ਜਿਹਾ ਟਾਈਮ ਦੇਏਂਗੀ ਤੂੰ? ਮੈਂ ਕਰਦੀ ਆ, ਜਦੋਂ ਮੈਂ ਕਿਹਾ ਵੀ ਮੈਂ ਕਰਦੀ ਆ ਕੋਈ ਹੀਲਾ, ਪੁੱਛਦੀ ਆ ਕਿਸੇ ਨੂੰ, ਸ਼ਾਇਦ ਵਾਪਸ ਆ ਹੀ ਜਾਣ।
ਇਹ ਨੀ ਵਾਪਸ ਆਉਂਦੇ ਹੁੰਦੇ, ਜਿਹੜੇ ਚੱਲ ਜਾਣੇ ਇਹ ਨੀ ਆਉਂਦੇ ਹੁੰਦੇ ਵਾਪਸ।
ਪੁੱਛ ਕੇ ਤੇ ਵੇਖ ਲੈਂਦੇ ਮੈਨੂੰ ਕਿਸੇ ਨੂੰ। ਮੇਰਾ ਨਹੀਂ ਅਜੇ ਦਿਮਾਗ ਕੰਮ ਕਰਨ ਡਿਆ ਵੀ ਹੁਣ ਕੀ ਕਰਨਾ ਤੇ ਕੀ ਨਹੀਂ ਕਰਨਾ। ਹੁਣ ਮੈਨੂੰ ਤੇ ਲੱਗਦਾ ਵਾ ਵੀ ਧੱਕੇ ਹੀ ਆ, ਉਹੀ ਹੀ ਖਾਣੇ ਪੈਣੇ ਹੁਣ, ਹੋਰ ਕੀ।
ਧੱਕੇ ਖਾ ਕੇ ਨਿਕਲੇ ਸੀ ਤੇ ਧੱਕੇ ਹੀ ਹੁਣ ਪੈ ਹੁਣ ਮਿਲਣੇ ਆ ਹੁਣ ਗਾੜੀ ਵੀ ਹੁਣ ਕਦੀ ਕਿਹਨੇ ਸਾਡੇ ਬਾਂਹ ਫੜਨੀ ਆ।
ਬਾਂਹ ਮੰਮੀ ਸਾਡੀ ਕਿੰਨੇ ਫੜਨੀ ਆ, ਅਸੀਂ ਕਿਹੜਾ ਕੋਈ ਚੰਗਾ ਕੰਮ ਕੀਤਾ ਵਾ ਜਿਹੜੀ ਸਾਡੀ ਕਿਸੇ ਨੇ ਬਾਂਹ ਫੜਨੀ।
ਆਹੋ।
ਇਹ ਹੁਣ ਆਪ ਹੀ ਦਿਨ ਕੱਟਣੇ ਪੈਣੇ ਜਿੱਦਾਂ ਵੀ ਆ, ਤੇ ਤੂੰ ਏਦਾਂ ਨਾ ਕਰੀ ਜਾ, ਹੁਣ ਰਲ ਮਿਲ ਕੇ ਕੋਈ ਨਾ ਕੋਈ ਕੰਮ ਕਰਾਂਗੇ, ਕਰਨਾ ਹੀ ਪੈਣਾ ਵਾ।
ਪਹਿਲਾਂ ਲੰਮੇ ਘੜੀ ਕ ਵੇ ਕੀ ਹਾਲਤ ਹੋਈ ਆ, ਭਾਵੇਂ ਬੀਪੀ ਘਟ ਗਿਆ ਹੋਵੇ ਭਾਵੇਂ। ਜਾ ਕੇ ਤੇ ਮੁੜ ਕੇ ਫਿਰ ਦਵਾਈ ਦੂਈ ਲਿਆ ਜਾ ਕੇ। ਹਾਏ ਹਾਏ ਰੱਬਾ, ਕੀ ਕਰੀਏ, ਕੀ ਬਣਿਆ ਸਾਡੇ ਨਾਲ? ਇਹ ਆਂਦੇ ਹੁੰਦੇ ਆ ਪੈਸੇ ਬਹੁਤਾ ਚਿਰ ਰਹਿੰਦੇ ਨਹੀਂ ਆ, ਉਹੋ ਹੀ ਹਾਲ ਸਾਡੇ ਨਾਲ। ਨਿਆਣੇ ਐਵੇਂ ਗੱਲ ਦੱਸੀ ਆ ਵੀ ਜਿਹੜੇ ਧੋਖੇ ਦੇ ਪੈਸੇ ਆ ਇਹ ਬਹੁਤਾ ਚਿਰ ਨਹੀਂ ਰਹਿੰਦੇ ਕੋਲ, ਇਹ ਛੇਤੀ ਉੱਡ ਜਾਂਦੇ ਆ। ਪਰ ਉਹ ਹਾਲ ਹੀ ਸਾਡੇ ਨਾਲ ਹੋ ਗਿਆ। ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ? ਹੁਣ ਕੋਈ ਰਾਹ ਵੀ ਨਹੀਂ ਰਹਿ ਗਿਆ ਜਾਣ ਵਾਲਾ। ਕੁੜੀ ਆ ਕਿਸ ਤਰ੍ਹਾਂ ਮੁੱਦੇ ਮੂੰਹ ਪਈ ਆ, ਹੁਣ ਪਤਾ ਨਹੀਂ ਇਹਦਾ ਬੀਪੀ ਘਟਿਆ ਵਾ ਕਿ ਜਾਂ ਇਹਨੂੰ ਕੀ ਹੋਇਆ ਵਾ। ਆਹੇ ਜੇ ਇਸ ਤਰ੍ਹਾਂ ਇਹਨੂੰ ਅਟੈਕ ਹੋ ਜੇ ਤੇ ਹੁਣ ਇਹ ਮੇਰੇ ਹਰ ਮੇਰੇ ਕੋਲ ਕੀ ਰਹਿ ਜਾਣਾ? ਇਹਦੇ ਆਸਰੇ ਨਾਲ ਮੈਂ ਤੁਰੀ ਫਿਰਨੀ ਆ। ਜੇ ਵੀ ਮੇਰਾ ਰੱਬ ਨੇ ਆਸਰਾ ਖੋਹ ਲਿਆ ਤਾਂ ਮੈਂ ਕਿਸ ਤਰ੍ਹਾਂ ਕੀ ਕਰੂੰਗੀ? ਪੁੱਤ ਤੇ ਅੱਗੇ ਮੇਰੇ ਹੱਥੋਂ ਨਿਕਲ ਗਿਆ, ਹੁਣ ਤੇ ਨਾ ਮੈਨੂੰ ਪੁੱਤ ਨੇ ਵੜਨ ਦੇਣਾ ਤੇ ਨਾ ਨੂੰਹ ਨੇ ਵੜਨ ਦੇਣਾ ਵਾ। ਰੱਬਾ ਤੂੰ ਹੀ ਆ ਹੁਣ, ਤੇਰੇ ਆਸਰੇ ਦੇ ਉੱਤੇ ਹੀ ਆ। ਹੁਣ ਚੱਲ ਇਹਨੂੰ ਠੀਕ ਠਾਕ ਕਰ ਦੇ, ਚੱਲ ਮੈਨੂੰ ਮੇਰਾ ਵੀ ਆਸਰਾ ਬਣਿਆ ਰਹੂਗਾ ਨਾਲ। ਇਹਦੇ ਆਸਰੇ ਦੇ ਨਾਲ ਤੇ ਮੈਂ ਤੁਰੀ ਫਿਰਦੀ ਹਾਂ। ਇਹ ਵੀ ਹੁਣ ਮੇਰਾ ਰੱਬ ਨੇ ਆਸਰਾ ਖੋਹ ਲਿਆ ਤੇ ਮੈਂ ਕਿੱਧਰ ਨੂੰ ਜਾਣਾ ਵਾ? ਦਲਜਿੰਦਰ ਕੀ ਕਰਨ ਡਈ ਆ?
ਕੁਛ ਨੀ ਮੰਮੀ, ਗੰਢਾ ਚੀਰਨ ਡਈ ਆ, ਹੋਰ ਕੀ ਕਰਨਾ ਵਾ।
ਤੇ ਕੀ ਬਣਾਉਣਾ ਹੁਣ?
ਬਣਾਉਣਾ ਮੰਮੀ ਕੀ ਆ, ਘਰ ਤੇ ਨਾ ਕੋਈ ਸੌਦਾ ਹੀ ਆ, ਨਾ ਹੁਣ ਕੋਲ ਕੋਈ ਪੈਸਾ ਹੀ ਆ, ਸਬਜ਼ੀਆਂ ਵਾ ਤੇ ਕਿੰਨੀਆਂ ਮਹਿੰਗੀਆਂ ਵਾ।
ਹੈਂ? ਚਟਣੀ ਬਣਾ ਲਾ ਚੁੱਪ ਕਰਕੇ।
ਹੁਣ ਉਹੀ ਬਣਾਉਣ ਲੱਗੀ ਆ ਕਿ ਮੈਂ ਚੱਲ ਆਹ ਗੰਢੇ ਪਾਉਣੀ ਵਿੱਚ ਦੋ ਤੇ ਥੋੜਾ ਜਿਹਾ ਧਨੀਆ ਪਾ ਕੇ ਤੇ ਮੈਂ ਚਟਨੀ ਬਣਾ ਲੈਂਦੀ।
ਆਹ ਤੇ ਉਹ ਬਣਾ ਲੈਨੇ, ਪਰ ਨਹੀਂ ਹੁਣ ਇਹਨਾਂ ਨੂੰ ਲੱਭਣਾ, ਕੀ ਕਰਨਾ ਫਿਰ ਹੁਣ?
ਖਾਣੀ ਤੇ ਹੈਗੀ ਆ ਨਾ ਹੁਣ, ਰੋਟੀ ਤੇ ਖਾਣੀ ਆ ਕਾਹੇ ਨਾ।
ਆਹੋ, ਚੱਲ ਬਹੁਤਾ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਜੋ ਹੋਣਾ ਸੀ ਹੋ ਗਿਆ ਹੁਣ।
ਮੰਮੀ ਹੋ ਤੇ ਗਿਆ ਵਾ, ਪਰ ਇਹ ਆ ਵੀ ਭੁੱਲਦਾ ਥੋੜੀ ਆ ਹੁਣ।
ਤੇ ਫਿਰ ਕੀ ਕਰਨਾ ਹੁਣ, ਮ- ਨਾਲ ਮਰ ਜਾਣਾ ਉਹਦੇ ਹੁਣ?
ਨਹੀਂ ਮਰਨਾ ਕੀ ਆ, ਦਵਾਈ ਖਾਈ ਜਾਂਦੀ ਆ, ਜਿੰਨਾ ਕੁ ਚਿਰ ਦਵਾਈ ਖਾਂਦੀ ਉਨਾ ਕੁ ਚਿਰ ਠੀਕ ਰਹਿੰਦੀ ਆ।
ਹੂੰ
ਪਰ ਇਹ ਆ ਵੀ ਹੁਣ ਦਵਾਈਆਂ ਵੀ ਕਿੰਨਾ ਕੁ ਚਿਰ ਖਾਈ ਜਾਣੀਆਂ, ਕਿੱਥੋਂ ਲਿਆਈ ਜਾਣੀਆਂ ਇੰਨੀਆਂ ਦਵਾਈਆਂ।
ਚੱਲ ਕੋਈ ਨਹੀਂ, ਪੈ ਜਾਣਾ ਫਰਕ।
ਚਲੋ ਪੈ ਜੇ ਤੇ ਚੰਗਾ ਹੀ ਆ ਹੁਣ।
ਬਾਹਰ ਪਤਾ ਨਹੀਂ ਕੌਣ ਆ ਗਿਆ। ਮੰਮੀ, ਮੈਂ ਵੇਖਦੀ ਆ ਭਲਾ ਵੀ ਕੌਣ ਆਇਆ।
ਜਾ ਵੇਖ ਭਲਾ ਕੌਣ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੰਮ ਹੀ ਬਾਊ ਕੋਈ?
ਹਾਂਜੀ, ਉਹ ਕਿਰਾਇਆ ਲੈਣ ਆਇਆ ਸੀ ਮੈਂ, ਦੋ ਮਹੀਨੇ ਦਾ ਹੋ ਗਿਆ ਜੀ।
ਅੱਛਾ, ਕਿਰਾਇਆ ਲੈਣ ਆਇਆ ਸੀ।
ਭਾਜੀ ਮੈਨੂੰ ਫੋਨ ਕਰਨ ਡੇ ਸੀ ਵੀ ਕਹਿੰਦੇ ਸੀ ਵੀ ਲੈ ਆਇਓ ਜਾ ਕੇ।
ਬਾਊ, ਸਾਡੀ ਨਾ ਥੋੜੀ ਜਿਹੀ ਮਜਬੂਰੀ ਆ ਤੇ ਉਹਦਾ ਕਰਕੇ ਨਹੀਂ ਦਿੱਤਾ ਗਿਆ ਹੈਗਾ ਕਿਰਾਇਆ, ਤੇ ਕੋਈ ਨਹੀਂ, ਅਸੀਂ ਇੱਕ ਦੋਵਾਂ ਦਿਨਾਂ 'ਚ ਦੇ ਦਿੰਨੇ ਆ।
ਹਾਂਜੀ, ਛੇਤੀ ਕਰ ਦਿਓ, ਇੱਕ ਦੋ ਦਿਨ ਚ ਨਹੀਂ ਭਾਜੀ ਗੁੱਸੇ ਹੁੰਦੇ ਆ। ਉਦਾਂ ਹੀ ਇੱਕ ਮਹੀਨੇ ਦਾ ਐਡਵਾਂਸ ਲਈਦਾ ਸੀ, ਹੁਣ ਤੁਸੀਂ ਦੋਵਾਂ ਮਹੀਨੇ ਦਾ ਕਰਤਾ। ਜਿੱਦਾਂ ਵੀ ਕਰਕੇ ਤੇ ਘਰ ਖਾਲੀ ਕਰ ਦਿਓ ਤੁਸੀਂ।
ਘਰ ਖਾਲੀ ਕਰ ਦੋ।
ਹਾਂਜੀ, ਅਸੀਂ ਹੋਰ ਕਿਸੇ ਨੂੰ ਕਿਰਾਏ ਦੇਣਾ ਵਾ, ਭਾਜੀ ਕਹਿਣ ਡੇ ਸੀ।
ਤੇ ਕੋਈ ਨਹੀਂ ਬਾਊ, ਅਸੀਂ ਪੈਸੇ ਦੇ ਹੀ ਦੇਣੇ। ਅਸੀਂ ਕਹਿਣ ਡੇ ਵੀ ਸਾਡੀ ਥੋੜੀ ਜਿਹੀ ਮਜਬੂਰੀ ਸੀ, ਉਹਦਾ ਕਰਕੇ ਨਹੀਂ ਦਿੱਤੇ ਗਏ ਹੈਗੇ।
ਨਹੀਂ, ਤੁਸੀਂ ਜਿੱਦਾਂ ਮਰਜ਼ੀ ਕਰਕੇ ਘਰ ਖਾਲੀ ਕਰ ਦਿਓ, ਅਸੀਂ ਹੋਰ ਕਿਸੇ ਨੂੰ ਕਿਰਾਏ ਦੇਣਾ ਵਾ।
ਐਡੀ ਛੇਤੀ ਅਸੀਂ ਘਰ ਖਾਲੀ ਕਰਕੇ ਤੇ ਅਸੀਂ ਕਿੱਥੇ?
ਉਹ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਓ ਵੀ ਕਿੱਥੇ ਜਾਣਾ ਕਿੱਥੇ ਨਹੀਂ। ਤੇ ਬਾਜੀ- ਬਾਕੀ ਕੋਈ ਨਹੀਂ, ਮੈਂ ਭਾਜੀ ਕੋਲ ਦੋਵਾਂ ਕੁ ਦਿਨਾਂ ਦਾ ਤੁਹਾਨੂੰ ਟਾਈਮ ਲਿਆ ਦਾਂਗਾ। ਬਾਕੀ ਘਰ ਲੱਭ ਲਓ ਆਪਣਾ ਤੁਸੀਂ।
ਚੱਲ ਕੋਈ ਨਹੀਂ, ਵੇਖ ਲੈਂਦੇ ਹਾਂ।
ਹਾਂਜੀ।
ਦਲਜਿੰਦਰ, ਕੀ ਆ ਗਿਆ ਮੁੰਡਾ ਆਇਆ ਸੀ?
ਮੰਮੀ, ਕੀ ਦੱਸਾਂ ਤੈਨੂੰ, ਮੁੰਡੇ ਨੇ ਕੀ ਕਹਿਣਾ ਵਾ।
ਹੂੰ।
ਮੁੰਡਾ ਕਹਿਣ ਡਿਆ ਸੀ ਵੀ ਦੋਵਾਂ ਮਹੀਨਿਆਂ ਦਾ ਕਿਰਾਇਆ ਹੋ ਗਿਆ ਵਾ ਤੇ ਤੁਸੀਂ ਦਿੱਤਾ ਨਹੀਂ ਆ, ਤੇ ਉਹ ਕਹਿਣ ਡਿਆ ਵੀ ਘਰ ਖਾਲੀ ਕਰ ਦਿਓ।
ਹਾਏ ਦਲਜਿੰਦਰ, ਘਰ ਖਾਲੀ ਕਰਕੇ ਤੇ ਅਸੀਂ ਕਿੱਧਰ ਨੂੰ ਜਾਵਾਂਗੇ?
ਮੰਮੀ, ਉਹ ਤੇ ਮੈਨੂੰ ਨੀ ਗੀ ਸਮਝ ਆਉਣ ਡਈ ਵੀ ਹੁਣ ਕਿੱਧਰ ਨੂੰ ਜਾਣਾ ਵਾ, ਪਤਾ ਨਹੀਂ
ਇਹ ਤਾਂ ਕੋਈ ਥਾਂ ਟਿਕਾਣਾ ਵੀ ਨਹੀਂ ਹੈ ਨੀ ਕੋਈ ਲੱਭਣ ਨੂੰ ਲੱਭਣਾ ਸਾਨੂੰ ਕੋਈ।
ਤੇ ਕੀ ਕਰੀਏ ਹੁਣ ਮੰਮੀ। ਉਹ ਕਹਿੰਦਾ ਵਾ ਵੀ ਜਿਹੜਾ ਕਿਰਾਇਆ ਵਾ ਨਾ, ਉਹ ਵੀ ਤੁਹਾਨੂੰ ਦੇਣਾ ਹੀ ਪੈਣਾ ਦੋਵਾਂ ਮਹੀਨਿਆਂ ਦਾ।
ਹੂੰ।
ਉਹਨੇ ਸਿਰਫ ਦੋਵਾਂ ਦਿਨਾਂ ਦਾ ਟਾਈਮ ਦਿੱਤਾ ਵਾ। ਉਹ ਕਹਿੰਦਾ ਵੀ ਦੋਵਾਂ ਦਿਨਾਂ ਦੇ ਵਿੱਚ ਘਰ ਖਾਲੀ ਕਰ ਦਿਓ।
ਤੇ ਕੀ ਕਰਾਂਗੇ ਹੁਣ?
ਕਰਨਾ ਕੀ ਹੈ ਹੁਣ, ਪਾ ਆਪਣਾ ਜਿਹੜਾ ਇੱਕ ਅੱਧਾ ਸੂਟ ਹੈਗਾ ਵਾ ਤੇ ਜਾਣਾ ਹੀ ਪੈਣਾ, ਹੋਰ ਕੀ ਕਰਨਾ।
ਹੂੰ। ਹਾਏ ਜਾਣਾ ਤੇ ਹੈਗਾ ਤੇ ਫਿਰ ਹੁਣ ਕਿੱਧਰ ਹੀ ਜਾਣਾ ਵੀ ਹੈ ਥਾਂ ਟਿਕਾਣਾ ਜਾਣ ਨੂੰ ਕਿਤੇ ਕਿਸੇ ਬੰਨੇ?
ਚੱਲ ਕੋਈ ਨਹੀਂ, ਆਪੇ ਰੱਬ ਕਿਤੇ ਨਾ ਕਿਤੇ ਢੋ ਟਕਾਊਗਾ ਹੀ ਨਾ। ਜਾਣੇ ਆ, ਵੇਖੀ ਜਾਊਗੀ, ਜਿੱਧਰ ਨੂੰ ਰੱਬ ਲੈ ਜਾਊਗਾ ਚੱਲ ਜਾਂਗੇ, ਕੀ ਕਰਨਾ ਫਿਰ।
ਜੋਤੀ ਨੂੰ ਕੀਤਾ ਫੋਨ?
ਉਹਨੂੰ ਨੀ ਗਾ ਜੇ ਮੈਂ ਕੀਤਾ, ਕੋਈ ਗੱਲ ਨਹੀਂ, ਕਰ ਲੈਨੀ ਉਹਨੂੰ।
ਆਹੋ, ਜੋ ਜੋਤੀ ਨੂੰ ਫੋਨ ਕਰਕੇ ਪੁੱਛਣਾ ਭਲਾ ਇਹਨੇ, ਚੱਲ ਉਹ ਕੋਈ ਕਰਦੀ ਗੱਲਬਾਤ ਕੋਈ।
ਕੋਈ ਨਹੀਂ, ਪੁੱਛ ਲੈਨੀ।
ਫੋਨ ਕਿਹਦਾ ਆਉਣ ਡਿਆ ਵਾ? ਓਹੋ, ਭਾਜੀ ਦਾ ਹੀ ਫੋਨ ਆ ਗਿਆ ਜੀ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ ਭਾਜੀ, ਮੈਂ ਗਿਆ ਸੀ ਉਹਨਾਂ ਘਰ ਤੇ ਉਹਨਾਂ ਨੂੰ ਦੋਵਾਂ ਦਿਨਾਂ ਦਾ ਟਾਈਮ ਦੇ ਦਿੱਤਾ ਮੈਂ। ਤੇ ਉਹ ਕਹਿੰਦੇ, ਮੈਂ ਕਹਿ ਤਾ ਸੀ ਉਹਨਾਂ ਨੂੰ ਵੀ ਕਿਰਾਇਆ ਦੇ ਦਿਓ, ਤੇ ਤਰਲੇ ਮਾਰੀ ਜਾਂਦੇ ਭਾਜੀ। ਉਹਨਾਂ ਨੂੰ ਦੋਵਾਂ ਦਿਨਾਂ ਦਾ ਟਾਈਮ ਦੇ ਦਿੱਤਾ ਤੇ ਨਾਲੇ ਜਿਹੜੇ ਨਵੇਂ ਗਾਹਕ ਆ ਉਹਨਾਂ ਨੂੰ ਪਰਸੋਂ ਨੂੰ ਕਿਹੋ ਆ ਜਿਓ ਤੇ ਨਾਲੇ ਘਰ ਵੇਖ ਜਾਣ, ਤੇ ਉਹ ਕਹਿੰਦੇ ਸੀ ਵੀ ਪਰਸੋਂ ਨੂੰ ਨਾਲੇ ਕਿਰਾਇਆ ਵੀ ਦੇ ਦਾਂਗੇ। ਹਾਂਜੀ, ਚਲੋ ਠੀਕ ਆ ਭਾਜੀ ਫਿਰ।
ਪਤਾ ਨਹੀਂ ਕੀ ਕੰਮ ਹੋਊਗਾ ਏਡਾ ਜ਼ਰੂਰੀ। ਹੋਰ ਸੁਣਾਓ ਆਂਟੀ, ਠੀਕ ਠਾਕ?
ਸਭ ਠੀਕ ਠਾਕ ਆ, ਵਧੀਆ, ਤੁਸੀਂ ਸੁਣਾਓ?
ਹਾਂਜੀ, ਬਸ ਵਧੀਆ ਆਪਣਾ ਵੀ। ਤੇ ਤੁਸੀਂ ਫੋਨ ਕੀਤਾ ਸੀ ਚੇਚਾ, ਕੰਮ ਹੀ ਕੋਈ?
ਕੰਮ ਹੀ ਮੈਨੂੰ ਕੋਈ।
ਅੱਛਾ ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਲਵਲੀ ਘਰ ਹੋਣਾ ਤੇ ਬੁਰਾ ਬੰਦਾ ਲੱਗਦਾ ਇਦਾਂ ਹਨਾ ਜਾਂਦਾ।
ਲੈ ਦੱਸ, ਫਿਰ ਕੀ ਆਂਟੀ ਜੀ, ਤੁਸੀਂ ਘਰ ਆ ਜਾਂਦੇ।
ਹਾਂ। ਚੱਲ ਕੋਈ ਗੱਲ ਨਹੀਂ, ਮੈਂ ਇੱਥੇ ਇੱਥੇ ਸੱਦ ਲਿਆ, ਮੈਂ ਕਿਹਾ ਚੱਲ ਇੱਥੇ ਗੱਲਬਾਤ ਕਰ ਲੈਂਦੇ ਹਾਂ।
ਤੁਸੀਂ ਕਿਹੜੇ ਬਗਾਨੇ, ਆਪਣੇ ਘਰ ਹੀ ਆਉਣਾ ਸੀ। ਅੱਛਾ ਅੱਛਾ।
ਹੋਰ ਤੂੰ ਸੁਣਾ, ਠੀਕ ਠਾਕ ਸਭ?
ਹਾਂਜੀ, ਵਧੀਆ, ਸਭ ਠੀਕ ਠਾਕ ਆ। ਤੇ ਉਹ ਤੁਸੀਂ ਫੋਨ ਤੇ ਦੱਸ ਦਿੰਦੇ, ਕਿਹੜੀ ਗੱਲ ਸੀ?
ਗੱਲ ਮੈਂ ਉੱਥੇ ਨਹੀਂ ਨਾ ਦੱਸਣ ਵਾਲੀ, ਉਹ ਤੇ ਗੱਲ ਉੱਥੇ ਨਹੀਂ ਦੱਸਣ ਵਾਲੀ। ਮੈਂ ਆਖਿਆ ਵੀ ਚੱਲ ਤੂੰ ਘ- ਇੱਥੇ ਆਊਗੀ ਤੇ ਗੱਲ ਦੱਸਣੀ ਆ ਪੂਰੀ। ਮੈਂ ਗਈ ਸੀ ਉੱਧਰ ਤੇ ਤੇਰੀ ਸੱਸ ਤੇ ਨਨਾਣ ਮਿਲੀਆਂ ਸੀ। ਉਹਨਾਂ ਦਾ ਤੇ ਹਾਲ ਹੀ ਬੜਾ ਮਾੜਾ ਵਿਚਾਰੀਆਂ ਦਾ। ਉਹ ਤੇ ਵਿਚਾਰੀਆਂ ਬਹੁਤੀਆਂ ਹੀ ਔਖੀਆਂ, ਜਿਹੜੀ ਨਨਾਣ ਉਹ ਤੇ ਬਹੁਤੀ ਬਿਮਾਰ ਆ ਵਿਚਾਰੀ। ਤੇ ਚੱਲ ਜਿੱਦਾਂ ਵੀ ਹੁੰਦੀ ਆ ਉਹਨਾਂ ਨੂੰ ਘਰ ਲੈ ਆਓ ਚੱਲ।
ਆਂਟੀ ਜੀ, ਤੁਸੀਂ ਕਿੱਦਾਂ ਉਹਨਾਂ ਨੂੰ ਵੇਖ ਲਿਆ ਉੱਥੇ?
ਅਸੀਂ ਮੈਂ ਉੱਧਰ ਨਾ ਰਿਸ਼ਤੇਦਾਰੀ ਹੈ ਮੇਰੀ, ਤੇ ਉੱਧਰ ਮੈਂ ਗਈ ਸੀ ਤੇ ਉਹ ਮੈਨੂੰ ਦੱਸਣ ਡੇ ਸੀ ਤੇ ਮੈਂ ਉੱਦਾਂ ਪਛਾਣ ਲਈਆਂ, ਮੈਂ ਕਿਹਾ ਤੇ ਆਪਣੀਆਂ ਨੇ ਸਾਡੀਆਂ।
ਅੱਛਾ।
ਤੇ ਹਾਂ, ਲਾਗੇ ਹੀ ਆ, ਨਾਲ ਹੀ ਆ।
ਨਹੀਂ, ਮਤਲਬ ਉਹਨਾਂ ਦੇ ਲਾਗੇ ਰਹਿੰਦੇ ਆ ਉੱਥੇ?
ਉਹਨਾਂ ਨੂੰ ਹਾਂ ਪਤਾ ਸੀ, ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਤੈਨੂੰ ਦੱਸਣੀ।
ਅੱਛਾ ਅੱਛਾ।
ਹਾਂ, ਤੇ ਤੁਸੀਂ ਨਾ ਜਿੱਦਾਂ ਵੀ ਹੁੰਦੀ ਹੈ ਨਾ, ਘਰਾਂ 'ਚ ਬੜੀਆਂ ਨਾਰਾਜ਼ਗੀਆਂ ਨੇ ਹੁੰਦੀਆਂ ਨੇ, ਹੈਂ, ਘਰ 'ਚ ਸੌ ਗੱਲਬਾਤ ਹੁੰਦੀ ਹੈ ਤੇ ਤੁਸੀਂ ਉਹਨਾਂ ਨੂੰ ਲਿਆਓ, ਬੇਇੱਜ਼ਤੀ ਬੜੀ ਹੁੰਦੀ ਹੈ ਪੁੱਤ।
ਠੀਕ ਠੀਕ ਆ। ਆਂਟੀ ਜੀ, ਬੇਇੱਜ਼ਤੀ ਤੇ ਹੈਗੀ ਆ, ਪਰ ਜੇ ਮੈਂ ਤੁਹਾਨੂੰ ਉਹਨਾਂ ਦੀਆਂ ਗੱਲਾਂ ਦੱਸਾਂ ਨਾ ਤੇ ਤੁਸੀਂ ਕੰਨਾਂ ਨੂੰ ਹੱਥ ਲਾ ਜਾਣੇ ਆ ਵੀ ਉਹ ਇੰਨੀਆਂ ਮਾੜੀਆਂ ਸੀ।
ਕੋਈ ਗੱਲ ਨਹੀਂ, ਇੱਦਾਂ ਨਹੀਂ ਕਹੀਦਾ ਹੋਈਦਾ, ਫਿਰ ਵੀ ਆਪਣੇ ਜੀ ਆਪਣੇ ਹੁੰਦੇ ਨੇ, ਹੋਰ ਸੱਤ ਬਗਾਨਾ ਕੋਈ ਬਣਦਾ ਵਾ?
ਨਹੀਂ ਆਂਟੀ ਜੀ, ਗੱਲ ਤਾਂ ਮੈਂ ਤੁਹਾਡੀ ਸਮਝਦੀ, ਤੁਸੀਂ ਆਪਣੀ ਜਗ੍ਹਾ ਸਹੀ ਆ। ਸਾਡਾ ਵੀ ਦਿਲ ਨਹੀਂ ਕਰਦਾ ਵੀ ਉਹ ਇਦਾਂ ਘਰੋਂ ਜਾਣ, ਪਰ ਇਹ ਵੀ ਉਹਨਾਂ ਨੇ ਕੰਮ ਹੀ ਇਦਾਂ ਦੇ ਕਰ ਛੱਡੇ ਸੀ।
ਕੀ ਕੀਤਾ ਇਹਨਾਂ ਨੇ?
ਉਹਨਾਂ ਨੇ ਆਪਣੇ ਕਰਤੱਬੀ ਸਾਰਾ ਕੁਝ ਕੀਤਾ ਹੋਇਆ, ਅਸੀਂ ਕੁਝ ਨਹੀਂ ਕੀਤਾ ਉਹਨਾਂ ਦੇ ਨਾਲ।
ਕੀ ਗੱਲ ਹੋਈ ਕੀ?
ਗੱਲ ਆਂਟੀ ਜੀ ਕੀ ਹੋਣੀ ਆ, ਗੱਲ ਇਹ ਹੀ ਵੀ ਪਹਿਲਾਂ ਤੇ ਜਿਹੜੀ ਨਨਾਣ ਵਾ ਨਾ ਮੇਰੀ, ਇਹ ਤੇ ਮੈਂ ਜਿਉਂ ਵਿਆਹੀ ਆਈ ਨਾ, ਇਹ ਤੇ ਮੇਰੇ ਨਾਲ ਉਹ ਕੁਝ ਕਰਦੀ ਰਹੀ ਜਿਹੜਾ ਕੁਝ ਕਰਨ ਵਾਲਾ ਨਹੀਂ ਹੁੰਦਾ।
ਅੱਛਾ।
ਮੈਂ ਸਗੋਂ ਇਹਨੂੰ ਆਪਣੀ ਭੈਣ ਸਮਝਦੀ ਰਹੀ ਵੀ ਨਹੀਂ ਮੇਰੀ ਨਿੱਕੀ ਭੈਣ ਵਾ।
ਠੀਕ ਆ।
ਇਹਨੇ ਆਂਟੀ ਜੀ ਜਿਹੜੀ ਕੋਈ ਚੀਜ਼ ਹੋਣੀ ਘਰ, ਉਹ ਇਹਨੇ ਚੁੱਕ ਕੇ ਲੈ ਜਾਣੀ।
ਅੱਛਾ।
ਜੇ ਪੈਲੀ ਦਾ ਠੇਕਾ ਜੋ ਸਭ ਬਣਦਾ ਉਹ ਇਹਨੇ ਲਈ ਜਾਣਾ। ਚਲੋ ਅਸੀਂ ਵੀ ਵੀ ਕਰੀ ਜਾਈਏ ਵੀ ਚਲੋ ਕੋਈ ਗੱਲ ਨਹੀਂ, ਧੀ ਆ ਸਾਡੀ, ਚੁੱਪ ਕਰਕੇ ਸੁਣੀ ਗਈ ਇਹਦੀਆਂ, ਬੜਾ ਕੁਛ ਕਰਦੀ ਰਹੀ ਇੱਥੇ ਆ ਕੇ।
ਹੂੰ।
ਤੇ ਫੇਰ ਮੁੜ ਕੇ ਐਂਡ ਤੇ ਆ ਕੇ ਕੀ ਹੋਇਆ ਕਿ ਜਿਹੜੀ ਇਹਨਾਂ ਦੀ ਪੈਲੀ ਨਹੀਂ ਇਹਨਾਂ ਦੇ ਹਿੱਸੇ ਦੀ, ਮੰਮੀ ਦੇ, ਮੰਮੀ ਨੇ ਆਪਣੇ ਪੈਲੀ ਜਿਹੜੀ ਨਾ ਹਿੱਸੇ ਦੀ ਵੇਚ ਕੇ ਨਾ ਪੈਸੇ ਦੇਤੇ ਸਾਰੇ ਕੁੜੀ ਨੂੰ।
ਅੱਛਾ। ਅੱਛਾ, ਕੁੜੀ ਨੂੰ ਦੇ ਦਿੱਤੀ।
ਹਾਂਜੀ, ਤੇ ਕੁੜੀ ਨੂੰ ਜਦੋਂ ਸਾਰੇ ਪੈਸੇ ਦੇਤੇ ਤੇ ਫਿਰ ਇਹਦਾ ਇੱਥੇ ਸਾਡੇ ਕੀ ਰਿਹਾ?
ਚੱਲ ਮੇਰੀ ਗੱਲ ਸੁਣ, ਹੋ ਗਿਆ ਚਲੋ ਜੋ ਹੋ ਗਿਆ ਪਿੱਛੇ, ਹੁਣ ਇਹਨੇ ਗਾੜੀ ਆਪੇ ਸੁਧਰ ਜਾਣਾ ਵਾ। ਹਾਂ।
ਆਂਟੀ ਜੀ ਸੁਧਰ ਤੇ ਜਾਣਾ ਵਾ, ਪਰ ਇਹ ਆ ਵੀ ਮੈਨੂੰ ਲੱਗਦਾ ਉਹ ਸੁਧਰਨ ਵਾਲੀਆਂ ਨਹੀਂ ਆ।
ਨਹੀਂ ਸੁਧਰ ਜਾਣਾ, ਤੁਸੀਂ ਮੇਰੇ ਪੁੱਤ ਗੱਲ ਕਰ ਸੁਣ, ਬੜੀ ਬੇਇੱਜ਼ਤੀ ਹੁੰਦੀ ਹੈ ਤੇ ਜਾ ਕੇ ਤੇ ਲਿਆਓ ਤੇ ਫਿਰ ਉੱਥੇ ਰਾਜੀ ਬਾਨਾ ਚਲੋ ਆਪਣੇ ਕਰੋ ਗੱਲਬਾਤ, ਠੀਕ ਆ?
ਹਾਂਜੀ, ਨਹੀਂ ਚਲੋ ਅਸੀਂ ਤੇ ਕਰ ਲਾਂਗੇ, ਪਰ ਇਹ ਵੀ ਇੱਥੇ ਆ ਕੇ ਜੇ ਫੇਰ ਉਹਨਾਂ ਨੇ ਉਹ ਕੰਮ ਕੀਤੇ।
ਨਹੀਂ ਕਰਦੇ, ਫਿਰ ਤੁਸੀਂ ਮੈਨੂੰ ਸੱਦਿਓ, ਮੈਂ ਫਿਰ ਕਰਾਂਗੀ ਗੱਲ, ਠੀਕ ਆ?
ਚਲੋ ਕੋਈ ਨਹੀਂ, ਵੇਖ ਲੈਨੇ ਆ।
ਆਹੋ ਵੇਖ ਲਓ।
ਪਰ ਇਹ ਆ ਵੀ ਆਂਟੀ ਜੀ, ਅਸੀਂ ਤੇ ਨੀਗਾ ਜਾਣਾ ਹੈਗਾ। ਬੇਸ਼ੱਕ ਸਾਡੇ ਵੱਲੋਂ ਭੁੱਖੀਆਂ ਮਰ ਜਾਣ, ਭਾਵੇਂ ਜੋ ਮਰਜ਼ੀ ਕਰਨ, ਆਉਣਾ ਹੋਊ ਤੇ ਆਪ ਆਉਣਗੀਆਂ, ਨਹੀਂ ਤੇ ਨਹੀਂ ਸਹੀ।
ਨਹੀਂ, ਬੁ- ਬੁਰੇ ਲੱਗੀਦਾ ਵਾ, ਲੋਕੀ ਗੱਲਾਂ ਤੁਹਾਨੂੰ ਹੀ ਕਰਨੀਆਂ ਨੇ।
ਆਂਟੀ ਜੀ, ਪਤਾ ਨਾ ਗੱਲ ਕੀ ਆ, ਜਿਹੜੀ ਇਹਦੇ ਸੱਸ ਸਹੁਰਾ ਵਾ ਨਾ, ਉਹ ਕਿਤੇ ਰੋਂਦੇ ਆ, ਵੇਖੇ ਨਹੀਂ ਜਾਂਦੇ।
ਹਮ।
ਇਹ ਉਹਨਾਂ ਨਾਲ ਵੀ ਬੜਾ ਕੁਝ ਕਰਦੀ ਰਹੀ ਆ। ਉਹਨਾਂ ਨੇ ਵੀ ਧੀ ਬਣਾ ਕੇ ਰੱਖੀ ਸੀ, ਉਹਨਾਂ ਨਹੁੰ ਤੇ ਸਮਝਿਆ ਹੀ ਨਹੀਂ ਇਹਨੂੰ।
ਤੇ ਇਹਦੇ ਨਾਲ ਵੀ ਨੀ ਉਹਨਾਂ ਨੂੰ ਨੀ ਸਭ ਬਣਦੀ।
ਨਾ ਕਿਤੇ ਪੁੱਤ ਨੂੰ ਮਿਲਣ ਵਰਤਨ ਦਿੰਦੀ ਆ, ਪੁੱਤ ਨੂੰ ਵੀ ਹਟਾ ਲਿਆ।
ਹੂੰ।
ਜਿੱਦਾਂ ਉਹ ਰੋਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖਣਾ ਦਿਲ ਤੇ ਕੀ ਬੀਤਣ ਦੀ ਅੱਜ।
ਚੱਲ ਹੁਣ ਮੇਰੀ ਗੱਲ ਸੁਣ, ਬੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂਜੀ।
ਤੇ ਚੱਲ ਤੁਸੀਂ ਦੋਵੇਂ ਜੀ ਜਾਇਓ ਤੇ ਚੱਲ ਆਖਿਆ ਵੀ ਸਾਨੂੰ ਪਤਾ ਲੱਗਾ ਸੀ ਥੋੜਾ ਬਹੁਤਾ ਏਦਾਂ ਗੱਲ ਕਰਕੇ ਤੇ।
ਆਂਟੀ ਜੀ, ਇਹਨਾਂ ਨੇ ਆਪੇ ਆਉਣਾ, ਵੇਖਿਓ।
ਹੈ ਤੇ ਸਹੀ ਆਉਣਾ ਵਾ।
ਇਹਨਾਂ ਨੇ ਆਪੇ ਆਉਣਾ, ਜਦੋਂ ਇਹਨਾਂ ਨੂੰ ਠੋਕਰ ਵੱਜੀ ਨਾ, ਜਦੋਂ ਖਾਣ ਨੂੰ ਕੁਛ ਲੱਭਾ ਨਾ, ਇਹਨਾਂ ਨੇ ਮੁੜ ਕੇ ਆਪੇ ਆਉਣਾ, ਵੇਖਿਓ।
ਆਹੋ ਤੇ ਆਉਣਾ ਹੀ ਓਦਾਂ, ਪਰ ਬੁਰੇ ਲੱਗੀਦਾ, ਲੋਕੀ ਗੱਲਾਂ ਸਾਰੇ ਦੁਨੀਆ ਗੱਲਾਂ ਕਰ।
ਆਂਟੀ ਜੀ, ਕੀ ਕਰਦੇ ਨਿਆਣੇ?
ਨਿਆਣੇ ਆਵੇਂ ਇੱਥੇ ਡੇ ਦੇ ਰੀ ਰੀ ਕਰਨ ਡੇ ਨੇ। ਹਾਂ, ਕਰਨਾ ਕੀ ਇਹਨਾਂ ਨੇ।
ਅੱਛਾ ਅੱਛਾ।
ਮੇਰੀ ਗੱਲ ਸੁਣ, ਜਾ ਕੇ ਤੂੰ ਲਵਲੀ ਨਾਲ ਗੱਲ ਕਰੀ।
ਹਾਂਜੀ।
ਤੇ ਸਹਿ ਸੁਭਾਅ ਨਾ ਆਵੇ ਨਾ ਜੋ ਵੀ ਤੈਨੂੰ ਪਤਾ ਹੀ ਹੈ, ਸਹਿਜ ਨਾਲ ਗੱਲ ਕਰੀਦੀ ਹੋਈ ਦੀ ਹੈ। ਆਖਣਾ ਲੈ ਵੀ ਆਂਟੀ ਇਦਾਂ ਦੀਆਂ ਗੱਲਾਂ ਕਰਦੀ ਹੈ, ਫੇਰ ਵੀ ਚੱਲ ਦੁੱਖ ਹੁੰਦਾ ਹੀ ਹੈ ਨਾ ਪੁੱਤਾ।
ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ ਜੀ। ਉਹ ਨਹੀਂ ਨਹੀਂ, ਫਿਰ ਕੀ, ਤੁਸੀਂ ਦੱਸ ਕਾਹਦੀ ਗੱਲ ਕਰਨੀ, ਤੁਸੀਂ ਸੋ ਚੰਗਾ ਸੋਚਣ ਦੇ ਆ।
ਹਾਂ ਹਾਂ, ਤੇ ਤੁਸੀਂ ਜਾ ਕੇ ਤੇ ਮੇਰਾ ਪੁੱਤ ਲੈ ਆਇਓ, ਚੰਗਾ? ਬਹਿ ਜਾ, ਮੈਂ ਚਾਹ ਬਣਾਉਣੀ ਆ ਘੁੱਟ।
ਨਹੀਂ, ਕੋਈ ਗੱਲ ਨੀ। ਨਹੀਂ ਨਹੀਂ, ਚਾਹ ਨਹੀਂ ਪੀਣੀ।
ਬਹਿ ਜਾਓ।
ਨਹੀਂ ਆਂਟੀ, ਮੈਂ ਚੱਲੀ, ਤੁਸੀਂ ਆਇਓ ਕਿਸੇ ਦਿਨ ਘਰ ਹੈਂ।
ਚੰਗਾ ਚੰਗਾ ਆਵਾਂ।